ਪੰਜਾਬੀਓ, ਸਤਿ ਸ੍ਰੀ ਅਕਾਲ। Punjab ਦੇ ਸਿੱਖਾਂ ਲਈ ਤੇ Punjab ਦੇ ਲੋਕਾਂ ਲਈ ਬਹੁਤ ਵੱਡੀ ਖੁਸ਼ਖਬਰੀ, ਜਿਵੇਂ ਕਿ ਭਗਵੰਤ ਮਾਨ ਸੀਐਮ ਸਾਹਿਬ ਸੀਗੇ ਹੁਣ ਦੇ, ਮਤਲਬ ਆਪਣੇ Punjab ਦੇ ਮੁੱਖ ਮੰਤਰੀ ਸੀ, ਪਰ ਉਹਨਾਂ ਨੂੰ ਹੁਣ ਬਦਲਿਆ ਜਾ ਰਿਹਾ, ਕਿਉਂਕਿ ਇੱਕ Punjab ਦੇ ਵਿੱਚ ਇਹਨਾਂ ਦੀ ਹੀ ਪਾਰਟੀ ਦੇ ਆਪਣਾ ਇਹਦਾ ਨਾਮ ਹੈਗਾ, ਮੈਂ ਤੁਹਾਨੂੰ ਦੱਸਦਾ, ਇਹਨਾਂ ਦੇ ਹੀ ਪਾਰਟੀ ਦੇ ਨੇਤਾ ਕਰਤਾਰ ਸਿੰਘ ਰੰਧਾਵਾ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਹੀ ਮਤਲਬ ਇੱਕ ਲੀਡਰ ਨੇ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ। ਇਸ ਨੂੰ ਜਿਹੜਾ ਕਿ ਇਹ ਸਾਡੀ ਕੌਮ ਦਾ ਦੁਸ਼ਮਣ ਬਣਿਆ ਹੋਇਆ ਸੀ, ਸਿੱਖਾਂ ਦਾ ਦੁਸ਼ਮਣ ਬਣਿਆ ਹੋਇਆ ਸੀ ਤੇ ਸਾਡੇ Punjab ਦੀ ਇਹਨੇ ਜਵਾਨੀ, ਮੈਂ ਕਹਿੰਦਾ ਵੀ ਜਵਾਨੀ ਦਾ ਜਿਹੜਾ ਘਾਣ ਕੀਤਾ, ਨਸ਼ੇ ਦੇ ਵੱਲ ਨੂੰ ਜਵਾਨੀ ਤੋਰ ਦਿੱਤੀ ਸੀ। ਕਿਤੇ ਨਾ ਕਿਤੇ ਇਹ ਬੰਦੇ ਦੀ ਢਹਿ ਢੇਰੀ ਜਿਹੜਾ ਕਿ ਹੋਣ ਜਾ ਰਿਹਾ। ਬਹੁਤ ਵੱਡੀ ਅਪਡੇਟ ਜਿਹੜੀ ਕਿ Punjab ਦੇ ਲੋਕਾਂ ਨੂੰ ਉਮੀਦ ਸੀ ਵੀ ਇਹ ਬੰਦੇ ਤੋਂ ਅਸੀਂ ਕਦੋਂ ਖਹਿੜਾ ਛਡਾਵਾਂਗੇ, ਤਾਂ ਉਹੀ ਜਿਹੜਾ ਕਿ ਦਿਨ ਆ ਸਾਡੇ Punjab ਦੇ ਲੋਕ ਉਹ ਦੇਖਣਗੇ, ਕਿਉਂਕਿ Punjab ਦਾ ਜਿਹੜਾ ਕਿ ਮੁੱਖ ਮੰਤਰੀ ਆ, ਇਹਨੂੰ ਕਿਤੇ ਨਾ ਕਿਤੇ ਬਹੁਤ ਵਧੀਆ ਹੋਇਆ ਜਿਹੜਾ ਕਿ ਰੱਦ ਕੀਤਾ ਜਾ ਰਿਹਾ ਇਹਨਾਂ ਦੇ ਬੰਦਿਆਂ ਦੁਆਰਾ, ਕਿਉਂਕਿ ਵਿੱਚੋਂ ਵਿੱਚ ਇਹਨਾਂ ਦੇ ਜਿਹੜੇ ਸੰਸਦ ਸੀ, ਜਿਹੜੇ ਇਹਨਾਂ ਦੇ ਲੀਡਰ ਸੀ, ਉਹ ਬੜੇ ਔਖੇ ਸੀ ਭਗਵੰਤ ਮਾਨ ਤੋਂ। ਤੇ ਮੈਂ ਨਹੀਂ ਕਹਿੰਦਾ, ਮੈਂ ਤੁਹਾਨੂੰ ਦਿਖਾਊਂਗਾ, ਇਹ ਮੀਡੀਆ ਦੇ ਵਿੱਚ ਪੂਰਾ ਰੌਲਾ ਪੈ ਚੁੱਕਿਆ ਕਿ ਭਗਵੰਤ ਮਾਨ ਨੂੰ ਹੁਣ ਸੀਐਮ ਨਹੀਂ ਰੱਖਿਆ ਜਾਊਗਾ। ਧਿਆਨ ਦੇ ਨਾਲ ਪਹਿਲਾਂ ਤੁਸੀਂ ਇਹ ਸੁਣੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹਿਆ ਜਾ ਰਿਹਾ ਹੈ ਤੇ ਕੁਲਤਾਰ ਸਿੰਘ ਸੰਧਵਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। Punjab ਦੇ ਮੰਤਰੀ ਮੰਡਲ 'ਚ ਵੱਡਾ ਫੇਰ ਬਦਲ ਕੀਤਾ ਜਾ ਰਿਹਾ ਹੈ। ਇਹ ਤਿੰਨੋਂ ਸਵਾਲ ਵੱਡੀ ਚਰਚਾ 'ਚ ਨੇ ਔਰ ਚਾਰ ਚੁਫੇਰੇ ਮੀਡੀਆ 'ਚ ਇਹਦੀ ਚਰਚਾ ਭਖ ਗਈ ਹੈ, ਪਰ ਇਹਦਾ ਸੱਚ ਕੀ ਹੈ? ਦੇਖੋ, ਕੱਲ੍ਹ ਕੇਜਰੀਵਾਲ ਦੀ ਜ਼ਮਾਨਤ ਹੋਈ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਤੁਰੰਤ ਦਿੱਲੀ ਚਲੇ ਗਏ ਤੇ ਉੱਥੇ ਵਧਾਈਆਂ ਦੇਣ ਲੱਗੇ। ਹੁਣ ਚਰਚਾ ਇਹ ਆ ਰਹੀ ਹੈ, ਅੱਜ ਦੇ ਪੰਜਾਬੀ ਜਾਗਰਣ ਅਖਬਾਰ ਦੇ ਜਿਹੜੇ ਪੱਤਰਕਾਰ ਜੈ ਸਿੰਘ ਛਿੱਬਰ ਨੇ, ਉਹਨਾਂ ਨੇ ਵੀ ਅਖਬਾਰ 'ਚ ਖਬਰ ਲਾਈ ਹੈ। ਪੂਰੇ ਮੀਡੀਆ ਦੇ ਵਿੱਚ ਇਹ ਮਾਮਲਾ ਆ ਗਿਆ ਕਿ ਜਿਹੜੇ ਭਗਵੰਤ ਮਾਨ ਨੇ, ਉਹਨਾਂ ਤੋਂ Punjab ਕੈਬਨਿਟ ਦੇ ਕੁਝ ਮੰਤਰੀ ਔਖੇ ਨੇ ਔਰ ਕੁਲਤਾਰ ਸਿੰਘ ਸੰਧਵਾਂ ਸਮੇਤ ਕਈ ਸਾਰੇ ਜਿਹੜੇ ਵਿਅਕਤੀ ਨੇ ਆਮ ਆਦਮੀ ਪਾਰਟੀ ਦੇ ਖਾਸ, ਉਹ ਅੰਦਰੋਂ ਅੰਦਰੀ ਔਖੇ ਨੇ ਤੇ ਉਹ ਮੁੱਖ ਮੰਤਰੀ ਬਦਲਣਾ ਚਾਹੁੰਦੇ ਨੇ। ਵੇਖੋ, ਇਹ ਚਰਚਾ ਜਿਹੜੀ ਆ ਪੂਰੇ ਮੀਡੀਆ 'ਚ ਇਸ ਟਾਈਮ ਭਖ ਗਈ ਹੈ। ਔਰ ਹੁਣ ਜਦੋਂ ਕੇਜਰੀਵਾਲ ਜੇਲੋਂ ਬਾਹਰ ਆ ਗਏ ਨੇ, ਤਾਂ ਹੁਣ ਕੇਜਰੀਵਾਲ ਦੇ ਕੋਲ ਇਹ ਮੁੱਦਾ ਉੱਠ ਸਕਦਾ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਪਿਛਲੇ ਟਾਈਮ ਤੋਂ ਉਦੋਂ ਦੀ ਚਰਚਾ 'ਚ ਹੈ, ਜਦੋਂ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਐਮਐਲਏ ਜਲੰਧਰ ਤੋਂ, ਉਹਨਾਂ ਨੇ ਆਪਣੀ ਸਰਕਾਰ ਤੇ ਵੱਡੇ ਸਵਾਲ ਉਠਾ ਦਿੱਤੇ ਹੋਏ ਨੇ। ਉਹਨਾਂ ਨੇ ਉਹ ਸਵਾਲ ਉਠਾਏ ਜਿਹੜੇ ਵਿਰੋਧੀ ਉਠਾਉਂਦੇ ਨੇ। ਉਸ ਤੋਂ ਬਾਅਦ ਹੁਣ ਜਿਹੜੀ ਪ੍ਰੋਫੈਸਰ ਬਲਜਿੰਦਰ ਕੌਰ ਹੈ, ਤਲਵੰਡੀ ਸਾਬੋ ਤੋਂ ਉਹ ਐਮਐਲਏ ਆ, ਉਸ ਨੇ ਕੁਲਤਾਰ ਸਿੰਘ ਸੰਧਵਾਂ
ਪੰਜਾਬੀਓ, ਗੱਲ ਇਹ ਆ ਵੀ ਬਹੁਤ ਵੱਡੀ ਅਪਡੇਟ ਆ, ਯਾਨੀ ਕਿ ਪੰਜਾਬ ਦੇ ਲਈ ਜਿਹੜਾ ਕਿ ਬੰਦਾ ਦੁਸ਼ਮਣ ਬਣਿਆ ਹੋਇਆ ਸੀ ਸਾਡੇ ਪੰਜਾਬ ਦਾ, ਉਹ ਜਿਹੜਾ ਕਿ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੋਂ ਲਾਹ ਦਿੱਤਾ ਗਿਆ। ਯਾਨੀ ਗੱਲ ਚੱਲ ਰਹੀ ਆ ਪੂਰੀ ਤਰ੍ਹਾਂ, ਹਾਲੇ ਫਾਈਨਲ ਨਹੀਂ, ਪਰ ਯਾਨੀ ਪੰਜਾਬ ਦਾ ਜਿਹੜਾ ਕਿ ਮੁੱਖ ਮੰਤਰੀ ਹੈ, ਇਹਨੂੰ ਥੱਲੇ ਲਾਹਿਆ ਹੀ ਗਿਆ ਸਮਝੋ, ਕਿਉਂਕਿ ਉਹਨਾਂ ਦੇ ਹੀ ਪਾਰਟੀ ਦੇ ਵਿੱਚ ਰੌਲਾ ਪੈ ਚੁੱਕਿਆ ਵੱਡੇ ਪੱਧਰ ਤੇ। ਜਿਵੇਂ ਕਿ ਕੇਜਰੀਵਾਲ ਬਾਹਰ ਆਇਆ, ਨਾਲ ਦੀ ਨਾਲ ਉਹਨਾਂ ਦੇ ਲੀਡਰਾਂ ਨੇ ਉਹਨਾਂ ਦੇ ਮੂਹਰੇ ਧਰ ਦਿੱਤੀ ਗੱਲ ਕਿ ਸਾਡੇ ਜਿਹੜਾ ਕਿ ਇਹ ਭਗਵੰਤ ਮਾਨ ਹੈ, ਅਸੀਂ ਇਹਨੂੰ ਸੀਐਮ ਨਹੀਂ ਰੱਖਣਾ ਚਾਹੁੰਦੇ। ਤਾਂ ਦੇਖੋ ਹੁਣ ਪੰਜਾਬ ਦੇ ਜਿਹੜੇ ਕਿ ਸਿੱਖ ਨੌਜਵਾਨ, ਸਾਡੇ ਪੰਜਾਬ ਦੇ ਆਮ ਨਾਗਰਿਕ, ਜਿਹੜੇ ਕਿ ਇਹਨਾਂ ਨੇ ਪੁੱਠੇ ਰਾਹ ਪਾ ਦਿੱਤੇ ਸੀ, ਜਿਵੇਂ ਕਿ ਨਸ਼ਿਆਂ ਦੇ ਵੱਲ ਨੂੰ ਜ਼ਿੰਦਗੀ ਚਲਾ ਦਿੱਤੀ ਸੀ ਲੋਕਾਂ ਦੀ, ਮੈਂ ਕਹਿੰਦਾ ਵੱਡੇ ਪੱਧਰ ਤੇ ਹੁਣ ਕਿਤੇ ਨਾ ਕਿਤੇ ਸਾਡਾ ਸਮਾਧਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਪੰਜਾਬ ਦੀ ਧਰਤੀ ਉਹ ਗੁਰੂਆਂ ਦੀ ਪੀਰਾਂ ਦੀ ਧਰਤੀ ਹੈ, ਜਿੱਥੇ ਕੋਈ ਜ਼ਾਲਮ ਹੋਵੇ ਕਿੱਡਾ ਮਰਜ਼ੀ, ਪਰ ਸਮੇਂ ਆਉਣ ਦੇ ਉੱਤੇ ਉਹਦਾ ਨਿਪਟਾਰਾ ਵੀ ਹੁੰਦਾ। ਜੋ ਅੱਜ ਹੋਣ ਜਾ ਰਿਹਾ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ, ਮੈਂ ਕਹਿੰਦਾ ਇਦੂੰ ਖੁਸ਼ਖਬਰੀ ਦੀ ਗੱਲ ਨਹੀਂ ਹੋ ਸਕਦੀ, ਕਿਉਂਕਿ ਸਾਡੇ ਲੋਕਾਂ ਤੋਂ ਗਲਤੀ ਹੋਈ ਹੈ। ਮੈਂ 1 ਘੰਟਾ ਪਹਿਲਾਂ ਅਪਡੇਟ ਪਾ ਚੁੱਕਿਆ, ਕਿਉਂਕਿ ਵੀ ਇੱਕ ਸਾਡੇ ਜਿਹੜੇ ਸਿੱਖ ਨੌਜਵਾਨ ਨੇ, ਜਿਵੇਂ ਕਿ ਭਾਈ AmritpalSingh ਵਰਗੇ ਜੇਲ੍ਹਾਂ ਦੇ ਵਿੱਚ ਡੱਟੇ ਹੋਏ ਨੇ, ਡਿਬਰੂਗੜ੍ਹ ਵਰਗੀਆਂ ਦੇ, ਜਿਹੜੀ ਕਿ ਪੰਜਾਬ ਦੇ ਵਿੱਚੋਂ ਕੋਸੋਂ ਦੂਰ ਅਸਾਮ ਦੇ ਵਿੱਚ ਹੈ। ਤਾਂ ਤੁਸੀਂ ਦੇਖੋ ਪੰਜਾਬ ਦੀ ਨੌਜਵਾਨੀ ਦਾ ਕਿੱਡਾ ਵੱਡਾ ਘਾਣ ਕੀਤਾ ਇਸ ਬੰਦੇ ਨੇ। ਤਾਂ ਅੱਜ ਜਿਹੜੀ ਕਿ ਪ੍ਰਮਾਤਮਾ ਨੇ ਉਹਨੂੰ ਚੋਟ ਲਾਈ ਹੈ, ਇਹ ਵੱਡਾ ਬਹੁਤ ਅਹਿਮ ਰੋਲ ਆ। ਮੈਂ ਕਹੂੰਗਾ ਜਿੰਨੇ ਵੀ ਤੁਸੀਂ ਭੈਣ ਭਰਾ, ਜਿੰਨੇ ਪੰਜਾਬ ਦੇ ਲੋਕ, ਮੈਨੂੰ ਪਤਾ ਵੀ ਸਾਰੇ ਅੱਕੇ ਹੋਏ ਹੋ ਤੁਸੀਂ ਸਾਰੇ ਇਸ ਤੋਂ। ਥੋੜੀ ਗਿਣਤੀ ਦੇ ਵਿੱਚ ਹੋਣਗੇ ਇਹਨਾਂ ਦੇ ਜਿਹੜੇ ਕਿ ਸਮਰਥਕ ਨੇ, ਪਰ ਮੈਂ ਕਹੂੰਗਾ ਸਾਡੇ ਪੰਜਾਬੀਆਂ ਨੂੰ ਜਿੰਨਾ ਤੁਹਾਡਾ ਜ਼ੋਰ ਹੈ, ਜਿੰਨੀ ਤੁਹਾਡੇ 'ਚ ਸ਼ਮਤਾ, ਮੈਂ ਕਹਿੰਦਾ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਇਸ ਤਰ੍ਹਾਂ ਫੈਲਾ ਦਿਓ, ਆਪਣੇ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ, ਕਿਉਂਕਿ ਬੜੀ ਆਪਣੇ ਪੰਜਾਬ ਦੇ ਲਈ ਮੈਂ ਕਹਿੰਦਾ ਵੀ ਖੁਸ਼ਖਬਰੀ ਹੈ ਪੂਰੇ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜਿਹੜੀ ਕਿ ਇਸ ਨੇ ਬੰਦੇ ਨੇ ਜ਼ਿੰਦਗੀ ਖਰਾਬ ਕੀਤੀ ਹੈ। ਹਰ ਰੋਜ਼ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਮੌਤਾਂ ਹੁੰਦੀਆਂ, ਮਾਵਾਂ ਦੇ ਪੁੱਤ ਮਰਦੇ ਨੇ, ਤੇ ਉਹ ਚਿੱਟੇ ਦੀ ਲਹਿਰ ਚਲਾਉਣ ਵਾਲਾ ਇਹ ਦੁਸ਼ਮਣ ਆ ਪੰਜਾਬ ਦਾ, ਜਿਹੜਾ ਕਿ ਅੱਜ ਇਹਨਾਂ ਦੇ ਹੀ ਮੈਂਬਰਾਂ ਦੁਆਰਾ, ਇਹਨਾਂ ਦੇ ਹੀ ਬੰਦਿਆਂ ਦੁਆਰਾ, ਇਹਨਾਂ ਦੇ ਹੀ ਸਾਂਸਦਾਂ ਦੁਆਰਾ ਲਾਹਿਆ ਜਾ ਰਿਹਾ ਕੁਰਸੀ ਤੋਂ। ਬਦਦੁਆਵਾਂ ਬਹੁਤ ਸਾਰੀਆਂ ਨੇ ਇਹਦੇ ਨਾਲ, ਕਿਉਂਕਿ ਬਾਈ ਲੱਖਾ ਸਿੰਘ ਸਿਧਾਣਾ ਨੇ ਵੀ ਕਈ ਵਾਰ ਜ਼ਿਕਰ ਕੀਤਾ ਸੀ ਵੀ ਜੇ ਤੂੰ ਕੁਝ ਚੰਗਾ ਕਰਨਾ ਚਾਹੁੰਦਾ ਤਾਂ ਕਰ ਲੈ, ਨਹੀਂ ਭਗਵਾਨ ਦੇਖ ਰਿਹਾ, ਪ੍ਰਮਾਤਮਾ ਤਾਂ ਤੇਰਾ ਨਿਆਂ ਕਰੂਗਾ ਤੇ ਫਿਰ ਤੂੰ ਪਛਤਾਵੇਂਗਾ ਵੀ ਮੈਂ ਕਿਸੇ ਦਿਨ, ਮੈਂ ਵੀ ਕਹੀ ਸੀ ਇਹ ਗੱਲ, ਆਪਣੇ ਚੈਨਲ ਤੇ ਮੌਜੂਦ ਪਈ ਆ, ਵੀ ਤੂੰ ਸੋਚੇਗਾ ਕਿਸੇ ਜਦੋਂ ਟਾਈਮ ਟੱਪ ਗਿਆ ਵੀ ਮੈਂ ਕਦੇ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਸੀ ਤੇ ਮੈਂ ਕੁਝ ਚੰਗਾ ਨਹੀਂ ਕਰ ਪਾਇਆ, ਲੋਕ ਮੈਨੂੰ ਬਥੇਰੇ ਕੁਲਾਉਂਦੇ ਸੀ, ਬਥੇਰਿਆਂ ਨੇ ਗਲ ਪਾੜ ਲਏ ਆਪਦੇ ਬੋਲ ਬੋਲ ਕੇ ਸਾਡੇ ਵਰਗਿਆਂ ਨੇ, ਤਾਂ ਇਸ ਬੰਦੇ ਤੋਂ ਚੰਗਾ ਨਹੀਂ ਹੋ ਪਾਇਆ। ਤੇ ਪਛਤਾਊ ਬੰਦਾ ਮੰਜੇ ਦੇ ਵਿੱਚ ਬੈਠਾ, ਹਲੇ ਤਾਂ ਕੀ ਆ, ਹਲੇ ਚੋਟ ਹੋਰ ਲੱਗਣੀ ਆ।
ਹਲੇ ਤਾਂ ਉਹਦੇ ਤੋਂ ਹੀ ਤਾਰਿਆ। ਤਾਂ ਹੋਰ ਜਿਹੜਾ ਕਿ ਪ੍ਰੋਗਰਾਮ ਰਚੂਗਾ ਪ੍ਰਮਾਤਮਾ, ਉਹ ਅੱਡ ਹੈ। ਤੇ ਲੋਕਾਂ ਦੀਆਂ ਜਿਹੜੀਆਂ ਬਦਦੁਆਵਾਂ ਲਈਆਂ, ਉਹ ਹਰ ਭੈਣ ਦੀਆਂ, ਹਰ ਮਾਂ ਦੀਆਂ, ਹਰ ਬਜ਼ੁਰਗ ਦੀਆਂ, ਹਰ ਨੌਜਵਾਨ ਦੀਆਂ ਇਹਦੇ ਪਿੱਛੇ ਦੁਆਵਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਬਦਦੁਆਵਾਂ ਕਹਿੰਦੇ ਹੁੰਦੇ ਆਪਾਂ, ਉਹ ਨੇ। ਤਾਂ ਹੁਣ ਦੇਖੋ, ਘੜੀ ਬੜੀ ਅਹਿਮ ਹੈ, ਬੜੀ ਅਹਿਮ ਰੋਲ ਹੈ ਇਸ ਗੱਲ ਦਾ ਕਿ ਜਿਹੜੀ ਪੰਜਾਬ ਨੂੰ ਉਡੀਕ ਸੀ, ਬੜੇ ਲੰਬੇ ਸਮੇਂ ਦਾ ਯਾਨੀ ਕਿ ਇੰਤਜ਼ਾਰ ਕਰਨਾ ਪੈ ਰਿਹਾ ਸੀ ਕਿ 2.5 ਸਾਲ ਰਹਿੰਦੇ ਆ, 2.5 ਰਹਿੰਦੇ ਆ, 2.25 ਸਾਲ ਰਹਿੰਦੇ ਆ, ਪਰ ਕਿਤੇ ਨਾ ਕਿਤੇ ਜਿਹੜੇ 2.25 ਸਾਲ ਆ ਜਿਹੜੇ, ਉਹ ਪਰਮਾਤਮਾ ਨੇ ਇਹਦੇ ਖਾਤੇ ਹੋਰ ਕਿਤੇ ਪਾ ਦਿੱਤੇ, ਉਹ ਕਿਸੇ ਦੇ ਹੋਰ ਨਾਮ ਲਿਖ ਦਿੱਤੇ। ਜਿਵੇਂ ਇਹਨਾਂ ਦੇ ਹੀ ਬੰਦੇ ਕਹਿ ਰਹੇ ਨੇ ਵੀ ਸਾਡੇ ਚੋਂ ਇੱਕ ਬੰਦਾ ਮੁੱਖ ਮੰਤਰੀ ਬਣਾਓ, ਇਹਨੂੰ ਲਾਓ, ਕਿਉਂਕਿ ਜਿਹੜਾ ਜ਼ਮੀਰ ਹੁੰਦਾ ਕਿਸੇ ਨਾ ਕਿਸੇ ਦਾ ਜ਼ਰੂਰ ਜਾਗਦਾ, ਕਿਉਂਕਿ ਇਸ ਬੰਦੇ ਤੋਂ ਇਹਨਾਂ ਦੇ ਹੀ ਵਰਕਰ ਅੱਕ ਸਕਦੇ ਨੇ। ਤੇ ਪੰਜਾਬ ਤਾਂ ਇੱਕ ਵੱਖਰੀ ਗੱਲ ਹੈ, ਪੰਜਾਬ ਤਾਂ ਪਹਿਲਾਂ ਹੀ ਅੱਕਿਆ ਹੋਇਆ, ਤਾਂ ਆਪਾਂ ਨੂੰ ਵੀ ਪਤਾ ਹੈ। ਤਾਂ ਹੁਣ ਮੈਂ ਚਾਹੂੰਗਾ ਵੀ ਦੇਖੋ, ਪੰਜਾਬ ਦੇ ਲੋਕਾਂ ਨੂੰ ਅੱਗੇ ਤੋਂ ਅੱਗੇ ਤੋਂ ਸਮਝ ਕੇ, ਸੋਚ ਕੇ, ਵਿਚਾਰ ਕਰਕੇ ਸਾਡੇ ਪੰਜਾਬ ਦਾ ਜਿਹੜਾ ਕਿ ਭਵਿੱਖ ਜੁੜਿਆ ਹੁੰਦਾ ਸਾਰੀਆਂ ਗੱਲਾਂ ਬਾਤਾਂ ਦੇ ਨਾਲ। ਇਹ ਇਕੱਲੀ ਵੋਟ ਦਾ ਮਾਮਲਾ ਨਹੀਂ ਵੀ ਆਪਾਂ ਵੋਟ ਪਾ ਕੇ ਆ ਗਏ ਘਰੇ, ਕੋਈ ਗੱਲ ਨਹੀਂ, ਪਰ ਆਉਣ ਵਾਲਾ ਟਾਈਮ ਜਿਹੜਾ ਉਸ ਮੁੱਖ ਮੰਤਰੀ ਨੇ ਲੈ ਕੇ ਆਉਣਾ ਹੁੰਦਾ ਸਾਡੀਆਂ ਪੀੜ੍ਹੀਆਂ ਦੇ ਲਈ, ਉਹ ਬੜਾ ਅਹਿਮ ਹੁੰਦਾ। ਤੇ ਜਿਹੜੇ ਬੰਦੇ ਨੇ ਲਿਆ ਲਿਆ ਕੇ ਚਿੱਟੇ ਵਾੜ ਤੇ, ਬੇਰੁਜ਼ਗਾਰੀ ਦੇ ਮੁੱਦੇ, ਪਾਣੀਆਂ ਨੂੰ ਲੈ ਕੇ, ਪ੍ਰਵਾਸ ਦਾ ਮੁੱਦਾ, ਮੈਂ ਕਹਿੰਦਾ ਵੀ ਹਜ਼ਾਰਾਂ ਮੁੱਦੇ ਨੇ ਸਾਡੇ ਚੈਨਲ ਤੇ ਪਏ ਜਿਹੜੇ ਕਿ ਸੋਲਵ ਨਹੀਂ ਹੋਏ। ਇਹਨਾਂ ਨੇ ਚਿੱਟੇ ਦਾ ਮੁੱਦਾ ਧਰ ਕੇ ਲੋਕਾਂ ਦੇ ਸਾਹਮਣੇ ਆਪਣੀ ਸਰਕਾਰ ਬਣਾਈ ਸੀ, ਪਰ ਉਹ ਸਰਕਾਰ ਦੇ ਵਾਅਦੇ ਹੈ ਕਿੱਥੇ ਨੇ? ਮੁੱਦਾ ਗਾਇਬ ਆ ਚਿੱਟੇ ਦਾ, ਪੰਜਾਬ ਦੇ ਵਿੱਚ ਕੋਈ ਗੱਲਬਾਤ ਨਹੀਂ। ਇਹੀ ਕੁਰਲਾਉਣੇ ਅਸੀਂ ਡੇਲੀ। ਤਾਂ ਮੈਂ ਹੁਣ ਕਹੂੰਗਾ, ਜਿੰਨੇ ਭੈਣ ਭਰਾ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਆਪਦਾ ਫਰਜ਼ ਸਮਝ ਕੇ, ਤਾਂ ਕਿ ਹਰ ਨੌਜਵਾਨ ਨੂੰ ਇਹ ਪਤਾ ਲੱਗ ਜਾਵੇ ਕਿ ਜਿਹੜਾ ਇਹ ਬੁੱਚੜ ਚੁਣਿਆ ਸੀ, ਉਹ ਅੱਜ ਢਹਿ ਢੇਰੀ ਹੋ ਚੁੱਕਿਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦੇਣਾ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।